ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨਾਲ ਆ ਚੁੱਕੇ ਹਾਂ ਜੀ ਆਪਾਂ ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਜੋ ਅੱਜ ਵੀ ਬਾਈਆਂ ਕੋਈ ਦਸ ਦੇ ਲਗਭਗ ਨਾਗਾ ਆਪਣਾ ਕੈਮਰਾ ਘੁਮਾ ਦਿਓ, ਮੱਝਾਂ ਵੀ ਨਾਲ ਵੀਰਾਂ ਕੋਲ ਤੇ ਗਾਵਾਂ ਵੀ ਆ। ਤੇ ਚਲੋ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ?
ਹੋਰ ਸੁਣਾਓ ਭਿੰਦਾ ਜੀ?
ਵਧੀਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਸੰਦੀਪ ਡੇਅਰੀ ਫਾਰਮ ਤੇ ਵੇਂਦੇ ਆ, ਸਾਰਿਆਂ ਨੂੰ ਤੁਹਾਡੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਹੋਰ ਸੁਣਾਓ ਜੀ?
ਵਧੀਆ ਭਾਜੀ, ਸੱਚੇ ਪਾਤਸ਼ਾਹ ਦੀ ਬੜੀ ਮਿਹਰ, ਗੁਰੂ ਰਾਮਦਾਸ ਚੜ੍ਹਦੀ ਕਲਾ, ਹਰ ਇੱਕ ਦਾ ਭਲਾ ਕਰੇ ਸੱਚੇ ਪਾਤਸ਼ਾਹ।
ਬਸ ਜੀ ਬਸ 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 ਵਧੀਆ ਬਾਈ ਜੀ ਵਧੀਆ।
ਹੋਰ ਸੁਣਾਓ ਤੁਸੀਂ ਠੀਕ ਠਾਕ ਜੋ? ਚਲੋ ਵਧੀਆ ਚਾਹੀਦਾ, ਮਿਹਰ ਚਾਹੀਦੀ ਹੈ ਤੁਹਾਡੀ।
ਬੱਲੂ ਕਿਸ ਨਾਲ ਲੈ ਗਿਆ?
ਬੱਲੂ ਘਰ ਡਿਆ ਜੋ ਕੰਮ ਕਰਾਉਣ ਮਿਸਤਰੀਆਂ ਦੇ, ਅੱਜ ਦਾ ਕੰਮ ਰਹਿ ਗਿਆ ਬਸ ਮੁੱਕ ਗਿਆ, ਕੱਲ ਨਾਲੇ ਹੀ ਹਾਂਜੀ, ਬਸ ਰਹਿ ਗਿਆ ਅੱਜ ਦੀ ਦਿਹਾੜੀ ਦਾ ਹੀ।
ਠੀਕ ਆ ਆ ਚਲੋ ਉਹ ਵੀ ਜ਼ਰੂਰੀ ਹੈ ਨਾ ਬਾਈ ਜੀ। ਬਸ ਠੀਕ ਆ ਠੀਕ ਆ, ਬਸ ਮੇਰਾ ਮੇਰਾ ਤੁਹਾਡੀ
ਹਾਂਜੀ, ਨਾਲ ਹੀ ਰਾਤੀ। ਹੋਰ ਸੁਣਾਓ ਤੁਸੀਂ ਠੀਕ ਠਾਕ ਜੋ? ਚਲੋ ਮਿਹਰ ਹੀ ਚਾਹੀਦੀ ਭਾਜੀ, ਇਦਾਂ ਹੀ ਆ, ਮਾਲਕ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ, ਕੰਮਕਾਰ ਚੱਲਦਾ ਹੀ ਰਹਿੰਦਾ।
ਬਿਲ ਬਿਲਕੁਲ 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 ਹਾਂਜੀ ਬਿਲਕੁਲ ਜੀ।
ਇਹ ਤੇ ਕਦੇ ਵੱਧ ਗਿਆ ਤੇ ਕਦੇ ਘਟ ਗਿਆ।
ਆ ਇਹਦੇ ਚੱਲੀ ਜਾਂਦਾ ਬਾਈ ਜੀ, ਚੱਲੀ ਜਾਂਦਾ।
ਹਾਂਜੀ, ਵਪਾਰ ਵਾ ਭਾਜੀ, ਇਹਦੇ ਵਿੱਚ ਕੋਈ ਕਿਸੇ ਦੀ ਸਿਆਣਪ ਹੈ ਨਹੀਂ ਗੀ। ਸਾਨੂੰ ਪਿਛਲੀ ਵਾਰ ਪੰਜਾਹ ਹਜ਼ਾਰ ਰੁਪਇਆ ਘਟਿਆ, ਪੰਜਾਹ ਹਜ਼ਾਰ ਰੁਪਇਆ ਘਟਿਆ ਦਾ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ।
ਇਹਦਾ ਕਮਲਿਆਂ ਹੋ ਕੇ ਲੈਣਾ ਪੈਂਦਾ। ਦੱਸ ਕੀ ਕਰੂ ਬੰਦਾ ਇਹ?
ਹਾਂਜੀ, ਗਾਵਾਂ 'ਚ ਅਸੀਂ ਦਿੱਤੀਆਂ ਨਹੀਂ ਕਿਸੇ ਨੂੰ ਗਾਵਾਂ, ਇੱਥੇ ਵੇਚ ਵੂਚ ਲਈਆਂ ਨੇ। ਪੰਜਾਹ ਹਜ਼ਾਰ ਹੀ ਰੁਪਇਆ ਘਟਿਆ, ਇੱਕ ਗਾਂ ਐਡੀ ਗਰਮ ਨਿਕਲੀ, ਕੋਈ ਗੱਲ ਨਹੀਂ ਕਰਨ ਵਾਲੀ, ਸੂਣ ਵਾਲੀ ਲਿਆਂਦੀ ਸੀ। ਇੱਕ ਹੋਰ ਗਾਂ ਖਰਾਬ ਨਿਕਲ ਆਈ, ਇੱਕ ਮੱਝ, ਸਭ ਤਿੰਨ ਡੰਗਰ ਜਿਹੜੇ ਆ ਜੋ ਪੰਜਾਹ ਹਜ਼ਾਰ ਪੂਰਾ ਘਾਟਾ ਪਿਆ।
ਹੂੰ ਦੱਸ ਕੀ ਕਰੂ?
ਹਾਂਜੀ, ਇਹ 'ਚ ਕੋਈ ਇਹ ਨਹੀਂ ਕਹਿ ਸਕਦਾ ਵਪਾਰੀਆਂ ਨੂੰ ਘਾਟਾ ਨਹੀਂ ਪੈਂਦਾ, ਸਾਰੇ ਨਫੇ ਲੈਂਦੇ ਆ। ਇਹ ਕਰਮਾਂ ਵਾਲੀਆਂ ਪਰੀਆਂ ਨੇ, ਆਪਣੇ ਨਾਲ ਚੰਗੀਆਂ ਕਰਕੇ ਲਿਆਂਦੀਆਂ ਤੇ ਘਾਟਾ ਵਾਧਾ ਨਾਲੇ ਹੋ ਜਾਂਦਾ।
ਨਹੀਂ ਇਹ ਸਿਆਣਪ ਨਹੀਂ ਲੈਂਦੇ ਨੇ, ਇਹ ਨਾਲ ਨਾਲ ਹੀ ਹੈ ਬਾਈ ਜੀ, ਨਾਲ ਬਿਲ ਬਿਲਕੁਲ ਪੈਂਦਾ ਜੀ ਬਿਲਕੁਲ।
ਬਿਲਕੁਲ ਬਿਲਕੁਲ ਜੀ, ਇਦਾਂ ਹੀ ਆ, ਆਪਣੇ ਵੱਲੋਂ ਹਰ ਇੱਕ ਨੂੰ ਚੰਗੀ ਕਰਕੇ ਦੇਈਦੀ ਆ। ਹਾਂਜੀ, ਅੱਜ ਵੀ ਹੈਗੀਆਂ ਨੇ ਚਾਰ ਪੰਜ ਗਾਵਾਂ ਵਾ ਤੇ ਤਿੰਨ ਕਮਈਆਂ ਵਾ।
ਚਲੋ ਕਰੀਏ ਸ਼ੁਰੂ, ਦੱਸੋ ਜੀ ਇਹਦੇ ਬਾਰੇ।
ਹਾਂਜੀ, ਇਹ ਗਾਂ ਸੂਈ ਭਾਜੀ ਵੀਹ ਬਾਈ ਦਿਨ ਦੀ ਲਾ ਲਓ, ਮਹੀਨੇ ਦੀ ਲਾ ਲਓ, ਵੱਛੀ ਆ ਮਗਰ, ਵਿਖਾਲ ਦਿੰਦੇ ਨਾਲ ਹੀ।
ਹਾਂਜੀ
ਹਾਂਜੀ, ਵਿਚਲੀ ਵੱਛੀ ਆ, ਆ ਵੱਛੀਆਂ ਨੇ, ਬਹੁਤ ਚੰਗੀ ਵੱਛੀ ਆ, ਠੰਡੀ ਸੀਲ ਬਹੁਤ ਜ਼ਿਆਦਾ।
ਪਰਲੀ ਕਿ ਉਰਲੀ? ਨੀਚੇ ਵਾਲੀ ਲਾਲ ਰੰਗ ਆ ਦਿਖਾ ਦਿਖਾ ਸਾਨੂੰ ਤੁਹਾਨੂੰ ਵਿਖਾ ਦੇ ਕਰੀ ਤੇ ਆ ਦਿਖਾ ਇੱਕ ਮਿੰਟ ਆ ਆ ਬਾਈ ਜੀ ਦੁੱਧ ਕਿੰਨਾ ਸਹੀ?
ਬਿਲਕੁਲ ਓਕੇ ਰਿਪੋਰਟ ਭਾਜੀ। ਇੱਧਰ ਦੁੱਧ ਭਾਜੀ ਆਪਣੇ ਕੋਲ ਗਾਂ ਰਾਤੀ ਉੱਥੋਂ ਚੋਗੇ, ਸਵੇਰੇ ਚੋਗੇ ਲਿਆਂਦੀਆਂ ਗਾਵਾਂ, ਸਵੇਰੇ ਆਈਆਂ ਦੋਵੇਂ ਆ ਗਾਵਾਂ, ਇੱਕੋ ਘਰੋਂ ਲਈਆਂ ਨੇ।
ਹੂੰ ਠੀਕ ਆ।
ਬਹੁਤ ਹੀ ਠੰਡੀ ਠੰਡੀ ਗਾਂ ਵਾ,
ਨਹੀਂ ਠੀਕ ਆ,
ਕੋਈ ਕਮੀ ਪੇਸ਼ੀ ਨਹੀਂ ਪਾ ਗਾਂ ਚ ਹੈਗੀ। ਦੁੱਧ ਭਾਜੀ ਇਹ ਗਾਂ ਨੇ ਵੀਹ ਕਿਲੋ ਦੇਣਾ ਵਾ, ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਡੋਲਾ ਤਿਆਰ ਹੁਣ ਹੈਗਾ, ਖੁੱਲਾ ਡੋਲਾ ਤਿਆਰ ਦੁੱਧ ਗਾਂ ਦੇ ਥੱਲੇ ਆ।
ਹੁਣ ਹੈਗਾ ਠੀਕ ਆ।
ਸਵੇਰੇ ਗਾਂ ਦੀ ਚਵਾਈ ਕਰਕੇ ਫਿਰ ਲਿਆਂਦੀਆਂ ਨੇ।
ਖੋਲੋ।
ਹਾਂਜੀ, ਬੈਠ ਵੇਖੋ।
ਲਓ ਜੀ ਵੇਖੋ, ਜਰਸੀ ਲਾ ਲਓ, ਕਰੋਸ ਲਾ ਲਓ, ਪਰ ਵੈੜ ਵੱਡੀ ਪੂਰੀ।
ਹਾਂਜੀ,
ਆ ਦੇਖੋ
ਸਵੇਰੇ ਚੋਕੇ ਲਿਆਂਦੀਆਂ ਪੂਰੀਆਂ ਭਾਜੀ ਵੱਡੀਆਂ, ਕੋਈ ਛੋਟੀ ਨਹੀਂ।
ਇੱਥੇ ਇੱਥੇ ਆ
ਵੇਖੋ ਮਗਰ ਵੱਛੀਆਂ ਵੇਖੋ, ਕੱਦ ਵੇਖੋ ਬੈਠ ਦਾ।
ਇਹਦੇ ਇੱਥੇ ਮੁੜੋ।
ਲਓ ਜੀ, ਲੇਵਾ ਭਾਜੀ ਬੜੀ ਕਮਾਲ ਦਾ ਗਾਂ ਦਾ।
ਨਹੀਂ ਵੈੜ ਚੰਗੀ ਹੈ ਜੀ, ਚੰਗੀ ਵੈੜ ਆ।
ਹਾਂਜੀ, ਕੋਈ ਟਾਈਮ ਨਹੀਂ ਲੱਗਾ, ਕੋਈ ਬਾਜ਼ਾਰ ਨਹੀਂ, ਕੋਈ ਨਹੀਂ, ਕੋਈ ਸੰਜ ਭੂਰ ਛਟਾ ਨਹੀਂ, ਕੋਈ ਭਾਜੀ ਕੋਈ ਕਮੀ ਪੇਸ਼ੀ ਨਹੀਂ ਥਣਾ 'ਚ, ਠੰਡੀਆਂ ਸੀਲ ਵਾ।
ਪਿੱਛੇ ਹੋ ਜਾ। ਆ ਠੀਕ ਹੈ। ਨਹੀਂ ਨਹੀਂ ਠੀਕ ਹੈ ਜੀ।
ਦੁੱਧ ਭਾਜੀ ਉੱਥੋਂ ਦੇ ਵੀਹ ਕਿਲੋ ਕਹਿੰਦੇ ਘਰ ਵਾਲੇ, ਚਲੋ ਆਪਾਂ ਘੱਟ ਚਾਰ ਕਿਲੋ ਕਹਿਣਾ ਵਾ, ਕੱਲ ਨੂੰ ਗਾਂ ਵੀਹ ਕਿਲੋ ਦੁੱਧ ਹੀ ਦਊਗੀ ਜਿੰਨਾ ਵੰਡ ਵੁੰਡ ਗਾਂ ਨੇ ਖਾਧਾ ਬੈਠ ਨੂੰ।
ਹਾਂਜੀ ਫਿਰ
ਭਾਜੀ ਗਾਂ ਦਾ ਮੁੱਲ ਭਾਵੇਂ ਇਹਦਾ ਸੱਤਰ ਹਜ਼ਾਰ ਰੁਪਈਆ ਵੀ ਕਰ ਲਈਏ, ਪਚਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ।
ਕਰ ਦਿਓ ਮਾਨ
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਜਾਨ ਦੋ, ਬਸ ਠੀਕ ਆ। ਚਲੋ ਆ ਜਾਓ। ਇਹ ਵੀ ਸੂਈ ਹੈ ਜੀ
ਇਹਦੀ ਵੱਛੀ ਆ ਜੋ ਗਿਰ ਦੀ ਵੱਛੀ ਜੋ ਆ ਆ ਜੋ ਵੱਛੀ ਵੀਹ ਬਾਈ ਦਿਨ ਦੀ ਲਾਲੇ, ਕੋਈ ਮਹੀਨੇ ਦੀ ਲਾਲੇ, ਆਪਣੀ ਆਈਡੀਆ ਸਾਹਮਣੇ ਹਨਾ।
ਪਹਿਲੀ। ਲਓ ਜੀ। ਹੂੰ ਦੁੱਧ ਕਿੰਨਾ ਜੀ?
ਦੁੱਧ ਭਾਜੀ ਇੱਕੋ ਘਰੋਂ ਜੋੜਾ ਲਿਆ ਵਾ, ਇਹਦੇ ਗਾਂ ਦੇ ਥੱਲੇ ਦੁੱਧ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਖੁੱਲਾ ਡੁੱਲਾ ਵੱਧ।
ਅੱਛਾ, ਇੰਨਾ ਹੈਗਾ।
ਗੱਲ ਇਹ ਆ ਵੀ ਕਹਿ ਕੇ ਮੁੱਕਰਨਾ ਨਹੀਂ, ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਕੋਈ ਚੋ ਕੇ ਤਸੱਲੀ ਕਰਕੇ ਖੜੇ, ਥਣਾਂ 'ਚ ਕੋਈ ਭੂਰ, ਕੋਈ ਛੱਟਾ, ਕੋਈ ਵੱਧ ਘੱਟ ਨਹੀਂ, ਐ ਕੋਈ ਰੱਸੀ ਨਹੀਂ ਪਾਉਣੀ।
ਹਾਂ,
ਪੌਣੇ ਦੋ ਬਾਲਟੀਆਂ ਦੁੱਧ ਦੀਆਂ ਗਾਂ ਨੇ ਉਹਲੇ ਦਿੱਤੀਆਂ, ਪੌਣੇ ਦੋ ਉਹਲੇ ਦਿੱਤੀਆਂ। ਚੈੱਕ ਤਸੱਲੀ ਕਰਕੇ ਗਾਂ ਕੋਈ ਆਪਣੇ ਘਰੋਂ ਕੰਡਾ ਲੀਟਰ ਲਿਆ ਕੇ ਤਸੱਲੀਆਂ ਕਰਕੇ ਖੜੇ।
ਲਓ ਲਓ ਜੀ, ਸਤਾਰਾਂ ਅਠਾਰਾਂ ਕਿਲੋ ਤੋਂ ਤਿਆਰ ਆ,
ਵੀਹ ਕਿਲੋ ਦੁੱਧ ਵੱਛੀ ਨੇ ਕੱਲ ਨੂੰ ਦੇਣਾ ਵਾ। ਹੁਣ ਵੀ ਹੁਣ ਵੀ ਭਾਜੀ ਇਹਦੇ ਥੱਲੇ ਦੁੱਧ ਖੁੱਲਾ ਮਿਣ ਕੇ ਕੋਈ ਲੈ ਜੇ ਸਤਾਰਾਂ ਕਿਲੋ, ਸਤਾਰਾਂ ਕਿਲੋ ਦੁੱਧ ਹੁਣ ਮਿੰਤੀ ਦਾ ਕੋਈ ਲੈ ਜੇ ਕੰਡੇ ਤੇ ਚੜਾ ਕੇ।
ਵੱਡੀ ਵੈੜ ਨਾਲੇ। ਬਸ ਠੀਕ ਆ। ਆਓ ਤੂੰ ਨਾ ਲੰਮੀ ਤੋਰ ਲੈ ਜਾ, ਉਹ ਪਿੱਛੇ ਫੜ ਲਈ ਨਾ। ਸਤਾਰਾਂ ਹੈਗੇ ਹੈ ਨਾ ਜੀ।
ਮੈਂ ਕਿਹਾ ਚੋ ਕੇ ਲਿਆਂਦੀਆਂ ਭਾਜੀ ਮੈਂ, ਵੇਖੋ ਬੈਠ।
ਬਸ ਤੋਰ ਮਾ ਹੋਰ ਲੈ ਚਲੋ।
ਲਓ ਜੀ ਭਾਜੀ,
ਬਸ ਆ ਜਾਓ।
ਨਿੱਗਰ ਚੱਡੇ ਦੀ ਭਾਜੀ, ਫਿਰ ਥਣ ਕਿਤੇ ਚੁਆਈ ਗਾਂ ਦੀਆਂ ਕਰੋ
ਬਿਲਕੁਲ ਜੀ। ਆ ਦੇਖੋ,
ਹੈ ਵੀ ਭਾਜੀ ਦੋਵਾਂ ਦੇ ਮਗਰ ਵੱਛੀਆਂ।
ਦੋ ਮਗਰ ਬੱਚੇ ਹੈ ਨਾ ਜੀ।
ਹਾਂਜੀ, ਵੇਖੋ ਵੈੜ ਦਾ ਕੱਦ ਵੇਖੋ, ਪਿਓਰ ਕਾਲੀ ਭਾਜੀ, ਕੱਦ ਵੇਖੋ ਵੱਛੀ ਦਾ।
ਨਹੀਂ ਬਰੋਬਰ ਕਰ ਵੱਡੀਆਂ ਬੜਾ।
ਹਾਂਜੀ, ਵੱਡੀਆਂ ਵੱਛੀਆਂ ਭਾਜੀ, ਫਿਰ ਦੁੱਧ ਵੀ ਖੁੱਲਾ ਡੁੱਲਾ, ਪਾਈਆ ਦੁੱਧ ਨਹੀਂ ਘਟੂ ਸਤਾਰਾਂ ਕਿਲੋ ਤੋਂ, ਕੋਈ ਲੀਟਰ ਮਾਰ ਲੇ ਵੀਹ ਕਿਲੋ ਦੁੱਧ ਦਊਗੀ ਜਿੰਨਾ ਵੈੜ ਨੇ ਮੰਡ ਖਾਦਾ।
ਬਿਲਕੁਲ ਬਿਲਕੁਲ ਬਾਈ ਜੀ। ਬੋਲੋ।
ਮੁੱਲ ਭਾਜੀ ਇਹਦਾ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦਵਾਂਗੇ, ਪੰਜ ਹਜ਼ਾਰ ਛੋੜ ਕਰ ਦਾਂਗੇ।
ਸੱਠ ਹਜ਼ਾਰ, ਪਚਵੰਜਾ ਹਜ਼ਾਰ। ਲਓ ਵੇਖ ਲਓ ਕਰਾਂ ਦੀ ਬਵੰਜਾ ਤੇ ਪਚਵੰਜਾ।
ਹਾਂਜੀ, ਮਾਨਤਾਨ ਕਰਾਂਗੇ ਜੀ।
ਤੇ ਜੇ ਜੋੜਾ ਕੋਈ ਲਊਗਾ ਫੁੱਲ ਮਾਨਤਾਨ।
ਹਾਂਜੀ, ਵੇਖ ਲਓ ਵਹਿੜਾਂ ਕਿੱਡੀਆਂ ਭਾਜੀ, ਕੋਈ ਠੰਡੀਆਂ ਧੀਰੀਆਂ ਭਾਜੀ।
ਨਹੀਂ ਠੀਕ ਹੈ ਬਾਈ ਜੀ, ਹੁਣ ਇਦੋਂ ਉੱਪਰ।
ਵੇਖੋ ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ, ਸਵੇਰੇ ਚੋ ਕੇ ਲਿਆਂਦੀਆਂ ਨੇ, ਘਰੋਂ ਲਈਆਂ, ਹੱਥ ਲਾਉਂਦਿਆਂ ਵੱਛੀ ਨੇ ਥਣ 'ਚ ਡੋਕਾ ਭਰਤਾ ਭਾਜੀ।
ਹਾਂਜੀ। ਹੂੰ ਠੀਕ ਆ। ਹਾਰੋ ਮਾੜਾ ਜਿਹਾ ਮੇਰੇ ਨਾਲ ਹੀ ਪਸਵਾ ਆ ਗਿਆ।
ਹਾਂਜੀ, ਥਣ ਵੇਖੋ ਭਾਜੀ ਵਹਿੜਾਂ ਨੂੰ ਲੱਗੇ, ਕਮੀ ਕੋਈ ਨਹੀਂ ਭਾਜੀ ਇਹਨਾਂ ਦੀ ਚਵਾਈ ਦੇ ਵਿੱਚ।
ਹਾਂ, ਆ ਗਏ। ਹੂੰ ਨਹੀਂ ਠੀਕ ਹੈ ਜੀ।
ਕੋਈ ਦੋ ਟਾਈਮ ਆਵੇ ਤਸੱਲੀ ਕਿਰਾਇਆ ਦੇ ਕੇ ਵਾਪਸ ਕਰਾ ਦੂ ਜੇ ਕਮੀ ਨਿਕਲੇ ਕੋਈ ਤੇ।
ਚਲੋ, ਤੇ ਇਹ ਗੱਭਣਾ ਜੀ?
ਇਹ ਸੂਈ ਵੱਛੀ ਭਾਜੀ ਪਹਿਲਣ, ਚਾਰ ਦੰਦ,
ਅੱਛਾ, ਪਹਿਲਾ ਸੂਆ, ਚਾਰ ਦੰਦ।
ਇੱਕ ਮਿੰਟ, ਚੌਗੀ ਜੋ ਭਾਜੀ ਇਹਦਾ ਭਾਜੀ ਵੱਛਾ ਜੋ ਤਾਜੀ ਸੂਈ ਜੋ, ਇਹ ਸੱਤਾਂ ਕੁ ਦਿਨਾਂ ਦੀ ਸੂਈ ਜੋ।
ਬੱਚਾ ਕਿ ਬੱਚੀ ਹੈ? ਅੱਛਾ, ਬੱਚਾ। ਠੀਕ ਆ।
ਠੰਡੀ ਠੁੰਡੀ ਇਹ ਵੀ ਬੜੀ ਜੋ।
ਲਓ ਜੀ, ਇਹ ਵੀ ਦੇਖੋ।
ਹਾਂਜੀ, ਠੰਡੀ ਠੁੰਡੀ ਇਹ ਵੀ ਬੜੀ ਜੋ।
ਹਾਂ,
ਥਣ ਥੁਣ ਵੇਖੋ ਇਹਦਾ,
ਨਹੀਂ ਠੀਕ ਹੈ ਜੀ। ਹੂੰ ਚਾਰ ਦੰਦ।
ਚੌਗੀ ਆ। ਹਾਂਜੀ
ਇਹ ਵੀ ਤੋੜ। ਲਓ ਜੀ, ਚਾਰ ਦੰਦ, ਪਹਿਲਾ ਸੂਆ,
ਹਾਂਜੀ, ਦਸ ਕਿਲੋ ਦੁੱਧ ਪੱਕਾ ਜੀ।
ਦਸ ਕਿਲੋ ਤਿਆਰ ਹੈ ਜੀ। ਤੇ ਵੇਖੋ ਮਗਰ ਵੱਛਾ ਡੱਬਾ।
ਹਾਂਜੀ, ਮਗਰ ਉਹ ਜੋ ਬੱਚਾ ਹੈ। ਹਾਂਜੀ, ਡੱਬਾ।
ਆ ਠੀਕ ਹੈ, ਸਾਰੇ ਪੀਣੇ।
ਬੜੀ ਭਾਜੀ ਚੋਣ ਚਾਣੇ ਦੀ ਵੀ ਚੰਗੀ ਮੱਛੀ ਹੈ
ਠੀਕ ਹੈ ਜੀ।
ਭਾਜੀ। ਉਹ ਵੈੜਾ ਕੱਲ ਤੋਂ ਵੀਹ ਕਿਲੋ ਦਾ ਪਲੱਸ ਚੱਲਣੀ ਹੈ।
ਆ ਵੱਡੀਆਂ, ਹਾਂ ਨਹੀਂ ਵੱਡੀਆਂ ਮੈਡਮ ਭਾਜੀ ਉਹ।
ਹਾਂਜੀ, ਵੀਹ ਤੋਂ ਬਾਹਰ ਦੁੱਧ ਦੇਣਾ ਉਹਨਾਂ ਨੇ ਭਾਜੀ।
ਬਿਲਕੁਲ ਜੀ।
ਨਜ਼ਾਰਾ ਆ ਗਿਆ ਭਾਜੀ ਚੋਣ ਦਾ ਸਵੇਰੇ ਲਿਆ ਕੇ।
ਅੱਛਾ ਜੀ,
ਇਹਦੇ ਥੱਲੇ ਭਾਜੀ ਦਸ ਕਿਲੋ ਦੁੱਧ ਜੋ, ਤਾਜੀ ਸੂਈ ਜੋ, ਭੂਰ ਛਟਾ ਕੋਈ ਨਹੀਂ, ਸੀਲ ਠੰਡੀ ਬੜੀ ਜੋ। ਮੁੱਲ ਇਹਦਾ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਉਹ ਚੋਂ ਛੋਟ ਕਰ ਦਾਂਗੇ। ਹਾਂਜੀ,
ਇੱਕ ਹਜ਼ਾਰ ਹੋਰ ਜਾਣ ਦਿਓ।
ਚਲੋ ਦੇ ਦਾਂਗੇ, ਕੋਈ ਨਹੀਂ, ਸੈਂਤੀ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ ਭਾਜੀ, ਦੇ ਦਾਂਗੇ।
ਚਲੋ ਜਾਣ ਦਿਓ ਸੈਂਤੀ ਹਜ਼ਾਰ ਦੀ। ਠੀਕ ਹੈ ਜੀ, ਬਸ ਠੀਕ ਹੈ, ਜਾਣ ਦਿਓ ਸੈਂਤੀ ਹਜ਼ਾਰ ਦੀ। ਠੀਕ।
ਇਧਰੋਂ ਵਿਖਾ ਲਓ ਵੀਰ ਜੀ, ਥਾਂ ਤੁਹਾਨੂੰ ਵਿਖਾ ਲਓ, ਮੱਛੀ ਵੇਖ ਲਓ ਭਾਜੀ।
ਆਹ ਦਿਖਾਓ ਮਾੜਾ ਦਿਖਾ ਦਿਓ। ਆਹ ਵੇਖ ਲਓ, ਥੱਲੇ ਤਾਂ ਬੈਠ ਵੇਖੋ, ਸੈਂਤੀ ਹਜ਼ਾਰ ਦਾ ਕੋਈ ਭਾਅ ਨਹੀਂਗਾ ਜਿਹੜੇ ਹੁਣ ਦੇ ਟਾਈਮ 'ਚ।
ਦੇ ਦਾਂਗੇ, ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ।
ਹਾਂ ਚੱਲਣ ਦੋ।
ਇਹ ਭਾਜੀ ਗਾਈ ਜੋ ਜਿਹੜੀ ਆ ਨਾ, ਇਹ ਸਮਝ ਲਓ ਵੀ ਜਿੱਦਾਂ ਹੁਣ ਆਪਾਂ ਕਿਤੇ ਲਾਈ ਹੁੰਦੀ ਨਾ ਫਰਿੱਜ ਫਰਿੱਜ ਘਰ, ਉਹ ਚੀਜ਼ ਵਾ।
ਹੂੰ ਅੱਛਾ, ਉਹੀ ਚੀਜ਼ ਆ।
ਇਹਨਾਂ ਦਿਨਾਂ 'ਚ ਵੀ ਬੰਦੇ ਨੇ ਨਾ ਪਿੰਡੋਂ ਲਈ ਆ ਜੀ। ਤੁਸੀਂ ਕਹਿਣਾ ਝੂਠ ਮਾਰਦਾ, ਮੈਂ ਜ਼ਿਆਦਾ ਮਾਲ ਪਿੰਡੋਂ ਲਿਆ।
ਹੂੰ
ਇੱਕ ਮੱਝ, ਦੋ, ਤਿੰਨ, ਚਾਰ ਡੰਗਰ ਮੇਰੇ ਪਿੰਡ ਦੇ ਆ।
ਅੱਛਾ, ਪਿੰਡ ਦੇ ਆ।
ਅਜੇ ਮੈਂ ਕਾਏ ਪਰਸੋਂ ਦੋ ਮਈਆਂ ਵੇਚਤੀਆਂ ਸੀ, ਉਹ ਵੀ ਮੈਂ ਪਿੰਡੋਂ ਲਈਆਂ ਸੀ।
ਹਾਂ ਹਾਂ
ਘੱਟ ਤੋਂ ਘੱਟ ਮੈਂ ਮਹੀਨੇ ਦੇ ਵਿੱਚ ਵੀਹ ਡੰਗਰ ਪਿੰਡੋਂ ਲਏ ਆਪਣੇ।
ਠੀਕ।
ਹਾਂਜੀ, ਆਹ ਮਾਣ ਕਰਦੇ ਲੋਕ ਲਈਦੇ ਆ।
ਅਮਾਨ ਕਰਦੇ ਬਿਲਕੁਲ ਜੀ।
ਹਾਂਜੀ ਹਾਂਜੀ, ਬਾਹਰੋਂ ਵੀ ਭਾਜੀ ਲਿਆਉਣੇ ਜੇ ਪਿੰਡੋਂ ਮਿਲਦੇ ਹਨਾ।
ਹਾਂ ਹਾਂ ਹਾਂਜੀ ਹਾਂਜੀ।
ਬਾਹਲੀ ਨਿਕੰਮੀ ਇਹਦੀ ਸੇਵਾ। ਹੁਣ ਇਹਦੇ ਥੱਲੇ ਭਾਜੀ ਜਿਹੜਾ ਦੁੱਧ ਵਾ ਨਾ, ਉਹ ਸਾਢੇ ਛੇ ਸੱਤ ਕਿਲੋ ਆ।
ਹਾਂ ਹੂੰ ਅੱਛਾ, ਤੋਕੜੀ ਆ, ਤੋਕੜ।
ਹਾਂਜੀ, ਤੋਕੜ ਵਾ, ਤੇ ਜਦੋਂ ਇਹਨੂੰ ਮਰਜ਼ੀ ਚਲੋ ਤੇ ਦੁੱਧ ਦੋਵੇਂ ਦਿਨ ਮੈਂ ਸਾਂਭੀ ਆ ਤੇ ਸਾਢੇ ਛੇ ਕਿਲੋ ਦੁੱਧ ਕਰ ਗਈ ਆ।
ਹਾਂਜੀ, ਬਸ ਠੀਕ ਆ।
ਹਾਂਜੀ, ਤੇ ਸੀਲ ਸੂਲ ਬੜੀ ਜੋ।
ਲਓ ਜੀ, ਵੇਖ ਲਓ ਕਰਾਂ ਦੀ ਤੋਕੜ ਆ।
ਇਹਨੇ ਚਾਹ ਪਾਣੀ ਬਣਾਓ, ਦਹੀਂ ਖਾਓ, ਇਹਨੂੰ ਸਾਲ ਕੁ ਚੋ ਕੇ ਫੇਰ ਕਿਸੇ ਨੂੰ ਫੜਾ ਦਿਓ।
ਮੇਰੇ ਆ ਵੇਖੋ, ਸਹੀ ਗੱਲ,
ਪਤਲੀ ਜੀ ਜਿੰਨੀ ਕੁ ਵਿਚਾਰੀ, ਬੜੇ ਚਾਹ ਪਾਣੀ ਵਾਲੇ ਭਾਜੀ ਵਿਚਾਰੇ, ਬੜੇ ਪਾਣੀ ਪੀਣਾ ਜਿਹਨੇ।
ਬਥੇਰੇ ਹੈਗੇ ਜੀ। ਇਹ ਕਹਾਂ ਕਿ ਬਣ ਬੁਣ ਕੇ ਨਹੀਂ ਚੱਲੇ ਯਾਰ, ਲਿਆ ਰੁਕੇ ਨਹੀਂ ਜੀ।
ਕੱਲ ਭਾਜੀ ਬੋਲੀ ਆ ਫੱਟੀ ਗਾਨੀ ਭਰਾ, ਐ ਮੈਂ ਕਹਿੰਦਾ ਮਹੀਨੇ ਦੀ ਲੱਗੀ ਜੋ ਨਹੀਂ ਫਾਇਦਾ ਜੀ।
ਅੱਛਾ, ਨਹੀਂ ਭਰਾਇਆ ਨਾ ਨਾ, ਲੋੜ ਲੋੜ ਨਹੀਂ ਜੀ।
ਆਪਣੇ ਕੋਲ ਹੈਗੀ ਦੋ ਤਿੰਨ ਦਿਨ ਅੱਠ ਕਿਲੋ ਦੁੱਧ ਕਰ ਦੂ, ਸੱਤ ਕਿਲੋ ਦੁੱਧ ਹੁਣ ਵੀ ਹੋਣਾ ਪਾ, ਪਰ ਤੁਹਾਨੂੰ ਅੱਧਾ ਕਿਲੋ ਘੱਟ ਦਊਂਗਾ ਮੈਂ।
ਹਾਂ ਬਿਲਕੁਲ ਜੀ।
ਸੀਲ ਠੰਡੀ ਬੜੀ ਆ, ਭਾਵੇਂ ਇਦਾਂ ਬਹਿ ਜਾਓ ਥੱਲੇ।
ਹੂੰ ਹੂੰ ਨਹੀਂ ਠੀਕ ਹੈ।
ਭਾਜੀ ਇਹਦਾ ਮੁੱਲ ਹੀ ਕੁਝ ਨਹੀਂਗਾ। ਸਾਰੀਆਂ ਗਰਮੀਆਂ ਜਿਹਨੇ ਦੁੱਧ ਮੁੱਲ ਲੈਣ ਜਾਣਾ ਨਾ, ਇਹਨੂੰ ਘਰ ਨਜ਼ਾਰੇ ਨਾਲ ਚੋਂਦਾ ਰਵੇ, ਫੇਰ ਸਾਨੂੰ ਦੇ ਦੇ ਕੋਈ। ਮੁੱਲ ਇਹਦਾ ਹੈਗਾ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ
ਹਾਂਜੀ, ਜਿੰਨੇ ਦੀ ਯਾਰ ਤੂੰ ਸੰਦੀਪ ਸਿਆ ਤੇਰੇ ਕਹਿਣ ਤੇ ਦੇ ਦਾਂਗੇ।
ਆਪੀ ਆਪੀ ਦੱਸ ਦਿਓ।
ਮੈਂ ਆ ਤੂੰ ਕਹੇਗਾ ਯਾਰ
ਬਾਰਾਂ ਹਜ਼ਾਰ ਦੀ
ਹੈ, ਚੱਲ ਗਿਆਰਾਂ ਦੀ ਦੇ ਦਾਂਗੇ, ਗਿਆਰਾਂ ਦੀ ਦੇ ਦਾਂਗੇ, ਹੈ ਪੂਰੇ ਦਸ ਦੀ ਦੇ ਦਾਂਗੇ, ਦਸ ਦੀ ਦੇ ਦਾਂਗੇ।
ਕਹੋ ਯਾਰ ਯਾਰ, ਤੇ ਗਿਆਰਾਂ ਹਜ਼ਾਰ ਜਾਣ ਦੋ, ਦਸ ਹਜ਼ਾਰ ਦੀ ਵੇਖੋ ਕਰਾਂ ਦੀ।
ਨਜ਼ਾਰੇ ਲਊ ਜਿਹੜਾ ਭਾਜੀ ਖੜੂ, ਇਹ ਚ ਕੋਈ ਘਾਟਾ ਨਹੀਂ ਉਹਨੂੰ।
ਬਸ ਠੀਕ ਆ, ਨਹੀਂ ਕੋਈ ਘਾਟਾ ਨਹੀਂ ਗਾ।
ਛੇ ਸੱਤ ਕਿਲੋ ਗਾਈ ਥੱਲੇ ਦੁੱਧ ਵਾ, ਐ ਨਜ਼ਾਰੇ ਨਾਲ ਬਹਿ ਕੇ ਚੋਣੀ ਆ, ਇਹ ਚੋਂ ਘਾਟਾ ਕੋਈ ਨਹੀਂ।
ਛੇ ਸੌ ਬਿਲਕੁਲ ਸਹੀ ਜੀ। ਇਹ ਤੋਂ ਘਾਟਾ ਕੀ ਪੈਣਾ ਜੀ?
ਦਸ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਹਾਂ, ਕੋਈ ਘਾਟਾ ਨਹੀਂ ਪੈਣਾ ਜੀ। ਹਾਂ ਜਾਣ ਦੋ, ਆ ਜਾਓ। ਮਈਆਂ ਵੇਖੀ ਕਰਾਂ ਦੀ
ਆ ਝੋਟੀ ਭਾਜੀ ਸੂਣ ਵਾਲੀ ਜੋ, ਇਹ ਛੇ ਦੰਦ ਜੋ।
ਸੂਈ। ਅੱਛਾ, ਗੱਬਣ। ਲਓ ਜੀ ਵੇਖੋ, ਸ਼ੇਰਾਂ ਝੋਟੀ ਆ, ਖਿੱਚ ਫੋਟੋ ਮਾੜਾ ਪਿੱਛੋਂ ਪਿੱਛੋਂ।
ਹਾਂ ਹਲੇ ਖਿੱਚੋ।
ਇਧਰ ਇਧਰ ਖਿੱਚੋ
ਆ ਵਿਖਾਓ, ਵੇਖੋ ਲੇਵਾ ਕਰਨਾ। ਠੀਕ ਆ, ਚਲੋ।
ਇਹਨੂੰ ਭਾਜੀ। ਕੋਈ ਗਿੱਲੇ ਹਰਿਆਣੇ ਦੀ, ਕੋਈ ਗਿੱਲੇ ਮਾਲਵੇ ਦੀ, ਘਾਟੇ ਕਿਸੇ ਗੱਲੋਂ ਨਹੀਂ, ਪਿੰਡੋਂ ਲਈ ਹੈ
ਹਾਂ ਹਾਂਜੀ, ਨਹੀਂ ਘਾਟਾ। ਮਤਲਬ ਜੈਡ ਬਲੈਕ ਕਾਲੀ ਸ਼ਾਹ ਜੇ ਅੱਗੇ ਅੱਗੇ ਦਿਖਾ ਮਾੜਾ ਜਿਹਾ।
ਪਿਓਰ ਕਾਲੀ ਝੋਟੀ ਭਾਜੀ। ਥਣ ਵੇਖੋ, ਪਹਿਲਣ ਕੱਟੀ ਨੇ ਭਾਜੀ ਦੁੱਧ ਦਿੱਤਾ ਬਾਰਾਂ ਕਿਲੋ, ਪਿੰਡੋਂ ਲਈ ਹੈ।
ਹਾਂਜੀ, ਬਸ ਠੀਕ ਆ, ਤੋਰੋ।
ਹਾਂ,
ਦੂਜਾ ਸੂਆ ਝੋਟੀ ਜੀ ਤੇ ਰੰਗ ਕਾਲੀ ਸ਼ਾਹ ਝੋਟੀ।
ਦੂਜਾ ਸੂਆ। ਮਈਆਂ ਸਾਰੀਆਂ ਉਹਨਾਂ ਕੋਲ ਚੰਗੀਆਂ।
ਬਸ ਠੀਕ ਆ।
ਵੇਖੋ ਮਹੀਂ ਦਾ ਕੱਦ ਵਜਨ ਝੋਟੀ ਦਾ।
ਨਹੀਂ ਠੀਕ ਹੈ ਭਾਜੀ।
ਹਾਂਜੀ, ਵੇਖੋ ਭਾਜੀ, ਕੀ ਲੱਗਾ ਮਾਲਵੇ ਨੂੰ ਤੇ ਹਰਿਆਣੇ ਨੂੰ, ਕੀ ਲੱਗਾ ਮਾਲਵੇ ਨੂੰ ਤੇ ਹਰਿਆਣੇ ਨੂੰ।
ਹਾਂਜੀ, ਕੁਛ ਨਹੀਂ ਲੱਗਾ ਭਾਈ, ਬਿਲਕੁਲ ਸਹੀ ਗੱਲ ਤੁਹਾਡੀ।
ਵੇਖੋ ਛੋਟੀ ਝੋਟੀ ਭਾਜੀ,
ਹੂੰ, ਵੱਡੀ ਝੋਟੀ ਭਾਜੀ।
ਹਜੇ ਝੋਟੀਆਂ ਦੇਣਾ ਇੱਕ ਦੋ ਲੈ ਜਾਣੇ, ਇੱਕ ਦੋ ਦਿਨ ਲੈ ਜਾਣੇ
ਹਾਂਜੀ, ਹਾਂ, ਬਣੀ ਬਹੁਤ ਝੋਟੀ ਭਾਜੀ, ਪੂਰਾ ਬਣੂ ਥੱਲੋਂ।
ਭਾਜੀ। ਖੁੱਲਣੀ ਪੂਰੀ ਝੋਟੀ ਨੇ, ਪਹਿਲੇ ਨੇ ਦੁੱਧ ਚੰਗਾ ਕੱਢਿਆ ਵਾ।
ਹਾਂ, ਪਹਿਲਾਂ ਚੰਗਾ ਕੱਢਣਾ।
ਪਤਾ ਪਤਾ ਗੱਲ ਕੀ ਜੋ ਪਿੰਡ 'ਚ ਪਤਾ ਹੁੰਦਾ ਲਗਭਗ ਡੰਗਰ ਜਿਹਨੇ ਸਾਨੂੰ ਦੇਣਾ ਨਾ, ਉਹਨੇ ਭਾਜੀ ਚੰਗਾ ਹੀ ਦੇਣਾ ਵਾ।
ਹੂੰ, ਬਿਲਕੁਲ ਚੰਗਾ ਹੀ ਦੇਣਾ।
ਅਸੀਂ ਫੜ ਕੇ ਲੈ ਆਉਂਦੇ ਆ, ਪੈਸੇ ਵੀ ਅਸੀਂ ਬਾਅਦ 'ਚ ਦੇਣੇ ਹੁੰਦੇ ਦੂਜੇ ਪੰਜਵੇਂ ਚੌਥੇ ਦਿਨ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਪਤਾ ਨਹੀਂ ਫਿਰ ਕਿੰਨੇ ਵੇਚ ਦਈਏ?
ਮੈਂ ਵੇਖਣ ਡਿਆ ਸਵੇਰ ਦੀਆਂ ਵੀਡੀਓ, ਭੈਣ ਮੈਂ ਇੱਕ ਇੱਕ ਦਸ ਦੀ ਝੋਟੀ ਦਾ ਮੁੱਲ ਕੀ ਕਰਨਾ ਕਰੀਏ, ਜਿੱਡੀ ਝੋਟੀ ਭਾਜੀ ਪੈਸੇ ਲਾਏ ਆ,
ਹਾਂ,
ਲੱਖ ਦੀ ਦੇ ਦਈਏ।
ਨਹੀਂ ਹੈਗਾ ਹੱਕ ਤੁਹਾਡਾ ਲੱਖ ਦਾ, ਪਰ ਤੁਸੀਂ ਮਾਨਤਨ ਕਰਦੇ ਮੈਨੂੰ ਪਤਾ।
ਹਾਂਜੀ, ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਆ ਗਿਆ ਨਾ, ਪਚਾਨਵੇਂ ਚੌਵੀ ਵਾਲਾ ਕੰਮ।
ਹਾਂਜੀ, ਹੋਰ ਕਰਾ ਲਓ ਮਾਨਤਾਨ, ਕੋਈ ਗੱਲ ਨਹੀਂ ਜੇ ਯਾਰ ਸਾਨੂੰ ਦੇ ਦਾਂਗੇ ਭਾਜੀ ਨੱਬੇ ਹਜ਼ਾਰ ਦੀ ਭਾਜੀ ਕੱਟੀ ਦੇ ਦਾਂਗੇ।
ਨੱਬੇ ਦੀ ਜਾਣ ਦੋ। ਬਿਲਕੁਲ
ਕੱਟੀ ਵੇਖ ਲਓ ਕਿੱਡੀ ਤਗੜੀ ਆ ਝੋਟੀ, ਕੋਈ ਕਮੀ ਪੇਸ਼ੀ ਨਹੀਂ, ਭਾਰ ਦੀ ਤੇ ਥਣਾਂ ਦੀ ਗਰੰਟੀ ਹੋਊ, ਪਿੰਡੋਂ ਲਈ ਆ।
ਨਹੀਂ ਨਾ, ਫਿਰ ਪਹਿਲੇ ਉੱਡਣੀ ਹੈ ਨਾ। ਜਾਣ ਦੋ, ਬਸ ਠੀਕ ਆ, ਚਲੋ ਜਾਣ ਦੋ।
ਹਾਂਜੀ, ਮਜਬੂਰੀ ਨੂੰ ਉਹਨਾਂ ਕੋਲ ਦਿੱਤੀ ਉਹਨਾਂ ਮੈਨੂੰ ਝੋਟੀ, ਤੇ ਕੋਈ ਭਾਜੀ ਕਮੀ ਪੇਸ਼ੀ ਨਹੀਂ ਕੱਟੀ ਹੈਗੀ।
ਠੀਕ ਆ। ਨਹੀਂ ਨਹੀਂ ਨਹੀਂ, ਠੀਕ ਠੀਕ, ਇਹਦੀ ਕਮੀ ਪੇਸ਼ੀ ਕੀ ਹੋਣੀ ਬਾਈ ਜੀ?
ਵੇਖੋ ਹਾਂਜੀ,
ਚਲੋ ਜਾਣ ਦੋ। ਇਹ ਜੀ ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਸੂਈ ਜੋ ਭਾਜੀ ਆ ਜੋ ਕੱਟੀ ਤਾਜ਼ੀਆਂ ਸੂਈਆਂ ਜੋ ਆ, ਬੱਚੇ ਨਾਲ ਉਹਨਾਂ ਵਾਲੀ ਬੰਦੇ ਗਾੜੀ ਵਿਖਾ ਦੇ ਤਾਈਓ।
ਤਾਜੀ। ਠੀਕ ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਝੋਟੀ ਥੱਲੇ ਗਿਆਰਾਂ ਕਿਲੋ ਜੋ, ਪਿਓਰ ਕਾਲੀ ਜੈਡ ਬਲੈਕ, ਇੱਕ ਵਾਲ ਨਹੀਂ ਚਿੱਟਾ
ਗਿਆਰਾਂ ਕਿਲੋ ਦੁੱਧ। ਇਹ ਵੀ ਕਾਲੀ ਸ਼ਾਹ ਝੋਟੀ। ਆ ਵੇਖੋ, ਆ ਦਿਖਾਓ ਲੇਵਾ।
ਕੋਈ ਭਾਜੀ, ਟਾਈਮ ਬਾਜ਼ਾਰ ਨਹੀਂ, ਕੋਈ ਪਸਮੀ ਨਹੀਂ।
ਬਿਲਕੁਲ ਜੀ, ਹਾਂਜੀ ਹਾਂਜੀ।
ਵੇਖ ਲਓ, ਨਹੀਂ ਤਾਂ ਮਈਆਂ ਮਈਆਂ ਐ ਤੁੰਨੀਆਂ ਹੁੰਦੀਆਂ ਵਾਲੇ ਪਸਮੀਆਂ ਨੇ, ਕੋਈ ਪਸਮੀ ਨਹੀਂ, ਕੋਈ ਭੂਰ ਛਟਾ, ਕੋਈ ਕਮੀ ਪੇਸ਼ੀ ਨਹੀਂ ਉਹ ਝੋਟੀ ਦੀ।
ਨਹੀਂ ਨਹੀਂ, ਵੱਡੀ ਝੋਟੀ ਜੀ। ਆ ਵੇਖੋ ਕਰਾ ਜੀ, ਨਿੱਕਾ ਸਿੰਘ ਬਿਲਕੁਲ ਨਹੀਂ ਜੀ।
ਹਾਂਜੀ, ਕਾਲੀ ਪਿਓਰ ਜੈਡ ਬਲੈਕ, ਐਨੂੰ ਲੈ ਆਓ।
ਬਿਲਕੁਲ ਜੀ। ਆ
ਇਹ ਮਾਲਵੇ ਦੇ ਹਰਿਆਣੇ ਚੋਂ ਭਾਜੀ ਜੋੜਾ ਸੀ ਘੱਟ ਵਾ।
ਲੈ ਦੱਸੋ ਭਾਈ ਜੀ।
ਹਾਂਜੀ, ਪਰ ਆਪਾਂ ਗਏ ਨਹੀਂ, ਡੇਢ ਪੌਣੇ ਦੋ ਕਿਲੋ ਗਾੜੀ ਝੋਟੀ ਦੀ।
ਆ ਜਾਓ।
ਲਓ ਜੀ, ਜਦੋਂ ਭਾਜੀ ਪਸਮ ਦੀ ਆ ਨਾ, ਆੜਾ ਮੋਟਾ ਥਣ ਬਣਾਉਂਦੀ ਝੋਟੀ।
ਹੂੰ, ਚਲੋ।
ਭਿੰਦਾ ਜੀ ਫਿਰ।
ਮੁੱਲ ਭਾਜੀ ਇਹਦਾ ਵੀ ਹੈਗਾ ਜੋ ਇੱਕ ਪੰਜ।
ਹਾਂਜੀ,
ਦੇਣ ਵਾਲੀ ਜਾਇਜ਼ ਗੱਲ ਕਰਨੀ, ਬੰਨਣੀ ਆ ਥੋੜਾ ਵਾ, ਵੇਚੀਏ ਪਰਾਂ ਫੇਰ ਲਿਆਵਾਂਗੇ ਕਿ ਪਚਾਨਵੇਂ ਦੇ ਦਾਂਗੇ ਵੀ।
ਜੈ ਜੈ ਜੀ, ਬਿਲਕੁਲ। ਇਹ ਵੀ ਪਚਾਨਵੇਂ ਹਜ਼ਾਰ ਦੀ।
ਹਾਂਜੀ,
ਚਲੋ ਠੀਕ ਆ,
ਬਾਨਵੇਂ ਦੀ ਦੇ ਦਾਂਗੇ।
ਪੂਰੇ ਕਰਦੀ ਫਿਰ ਨੱਬੇ ਨੱਬੇ ਜੋ ਨੱਬੇ ਨੱਬੇ ਜੋੜਾਈ।
ਚਲੋ ਨੱਬੇ ਦੇ ਦਾਂਗੇ। ਨੱਬੇ ਨੱਬੇ ਹਜ਼ਾਰ ਦੀ ਜਿਹੜੀ ਮਰਜ਼ੀ ਮਹੀਂ ਲੈ ਲੇ ਕੋਈ।
ਇੱਕ ਨੰਬਰ ਗੱਬਣ ਸੂਈ ਕਹਿ ਕੇ ਵੀ ਲੈ ਲੈ, ਠੀਕ ਨਹੀਂ?
ਹਾਂਜੀ
ਗੱਬਣ ਕਹਿ ਕੇ ਲੈ ਲੈ ਜਾਂ ਸੂਈ ਕਹਿ ਕੇ ਲੈ ਲੈ।
ਭਾਜੀ, ਇਹ ਨਾ ਝੋਟੀ ਵੇਖੋ ਕਿੱਡੀ ਵੱਡੀ ਆ, ਉਹ ਇੱਕ ਪੰਜ ਇੱਕ ਦਸ ਸਵੇਰ ਦਾ ਦੀਆਂ ਝੋਟੀਆਂ ਦਾ ਰੇਟ ਪੈਣ ਡਿਆ, ਝੋਟੀ ਮਾੜੀ ਥੋੜਾ ਹੈਗੀ ਆ।
ਇਹ ਤਾਂ ਹੈ ਨਹੀਂ, ਬਹੁਤ ਸੋਹਣੀ ਝੋਟੀ ਬਾਈ ਜੀ।
ਹਾਂਜੀ, ਇਹ ਝੋਟੀ, ਇਹ ਝੋਟੀ ਸੂਈ ਜੋ, ਇਹ ਅੱਜ ਬੱਚਾ ਇਹਦਾ ਵੀ ਤਾਜ਼ੇ ਬੱਚੇ ਗਾੜੀ ਬੱਧੇ ਇੱਥੇ ਕਰਕੇ ਦਸਾਂ ਦਾ ਬਾਰਾਂ ਦਿਨਾਂ ਦਾ ਦੁੱਧ ਭਾਜੀ ਅੱਠਾਂ ਕਿਲੋ ਤੋਂ ਬਾਹਰ ਜੋ ਝੋਟੀ ਥੱਲੇ, ਸਵੇਰੇ ਝੋਟੀ ਆਈ ਆ।
ਆਹ ਜੀ, ਇਹ ਵੀ ਤਾਜ਼ੀ ਆ। ਲਓ ਜੀ, ਦੁੱਧ ਕਿੰਨਾ ਜੀ? ਅੱਠ ਕਿਲੋ ਬਾਹਰ ਆ। ਇਹ ਵੀ ਤੋਰ ਮੜਾ ਲੰਮੀ
ਆਜੋ ਆ ਵੇਖੋ, ਵੇਖੋ ਵੀਰ ਜੀ,
ਆ ਜਾ, ਦਿਖਾਓ ਕਰਾ ਦੇ।
ਚੱਲ ਗਿਆ
ਬਸ ਠੀਕ ਆ, ਆ ਜਾ।
ਭਾਜੀ। ਇਹਦੀ ਚੋਣ ਜਿਹੜੀ ਆ ਨਾ, ਉਹ ਦੋ ਦੀ ਮੋਟਰ ਵਾ, ਇੰਨੀ ਪੋਲੀ ਧਾਰ ਝੋਟੀ ਦੀ ਕੋਈ ਗੱਲ ਨਹੀਂ ਕਰਨੀ।
ਹਾਂਜੀ, ਅੱਛਾ,
ਦਸ ਕਿਲੋ ਦੁੱਧ ਕਰ ਦੂਗੀ, ਸਵੇਰੇ ਆਈ ਆ, ਤੂੜੀ ਤਾੜੀ ਪਾਈ, ਵੰਡ ਵੜ ਵੜ ਖਾ ਗਈ ਝੋਟੀ।
ਹਾਂ ਹਾਂ,
ਜਿਹੜਾ ਡੰਗਰ ਖਾਂਦਾ ਪੀਂਦਾ ਨਾ, ਸਿੰਘ ਵੇਖ ਲਓ ਇਹਦਾ ਵੀ, ਕੁਆਲਿਟੀ ਵੇਖ ਲਓ ਝੋਟੀ ਦੀ।
ਠੀਕ ਆ। ਆ ਦਿਖਾਓ ਮਾੜਾ ਜਿਹਾ। ਠੀਕ ਆ, ਲਾਸਟ ਪੀਸ ਹੀ ਹੈ ਭਿੰਦੇ ਜੀ, ਜਾਣ ਦੋ ਫਿਰ।
ਹਾਂਜੀ, ਮੁੱਲ ਇਹਦਾ ਨੱਬੇ ਹਜ਼ਾਰ ਦੇ।
ਅੱਛਾ,
ਹਾਂਜੀ, ਮੁੱਲ ਭਾਜੀ ਹੁਣ ਬਾਹਰ ਹੀ ਬੜੇ ਆ, ਕਰੇ ਬੰਦਾ ਕੀ।
ਆ ਕੀ ਕਰੇ? ਨਹੀਂ ਨਹੀਂ, ਮੁੱਲ ਮੁੱਲ ਪਚਾਸੀ ਹਜ਼ਾਰ ਦੀ ਦੋ ਹੀ
ਝੋਟੀ ਦੇ ਦਾਂਗੇ ਪਚਾਸੀ ਦੀ। ਹਾਂਜੀ, ਪੰਜ ਛੋੜ ਅੱਸੀ, ਪਝੱਤਰ ਦੀ, ਪਝੱਤਰ ਹਜ਼ਾਰ ਦੀ ਝੋਟੀ ਭਾਜੀ ਦੇ ਦਾਂਗੇ।
ਵੇਲ ਲੈ ਵੇਖ ਲੈ।
ਵੇਖੋ ਝੋਟੀ ਭਾਜੀ, ਕੋਈ ਕਮੀ ਥੋੜਾ ਝੋਟੀ 'ਚ।
ਨਹੀਂ ਠੀਕ ਆ, ਨਹੀਂ ਭਿੰਦੇ ਜੀ, ਇੱਕ ਗੱਲ ਆ, ਇਹ ਸੱਤ ਤਰੀਕ ਨੂੰ ਵੀਡੀਓ ਆਣੀ ਬਾਈ ਉਹਨਾਂ ਦੀ, ਤੇ ਪਹਿਲੇ ਹੀ ਜੱਖ ਲੈ ਜਿੰਨੇ ਮਾਲ ਲੈ ਗਿਆ ਖਿੱਚ ਫੁੱਟ।
ਹਾਂਜੀ, ਆਹ ਵੇਖੋ ਭਾਜੀ ਕਿੱਡੀ ਚੰਗੀ ਝੋਟੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ ਕੁਛ ਵੀ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਭੂਰ ਛੱਡਾ, ਕੋਈ ਕਮੀ ਪੇਸ਼ੀ ਹੋਵੇ ਝੋਟੀ 'ਚ, ਝੋਟੀ ਲੱਦ ਕੇ ਬੰਦਾ ਸੁੱਟ ਜੇ। ਗਾਵਾਂ 'ਚ ਮੇਰੀਆਂ 'ਚ ਕੋਈ ਕਮੀ ਪੇਸ਼ੀ ਆ ਜੇ, ਸਵੇਰੇ ਲਿਆ ਕੇ ਮੈਂ ਗਾਵਾਂ 'ਚ ਹੋਈਆਂ ਨੇ, ਝੂਠ ਵੀ ਨਹੀਂ ਮਾਰਨਾ, ਲਾਗੋਂ ਹੀ ਲਈਆਂ, ਬਾਹਲੀ ਦੂਰੋਂ ਨਹੀਂ ਲਈਆਂ।
ਹਾਂ ਹਾਂ, ਹੂੰ
ਚਾ ਸਾਢੇ ਤਿੰਨ ਸੌ ਰੁਪਈਆ ਕਿਰਾਇਆ ਦਿੱਤਾ ਗਾਵਾਂ ਦਾ ਤੇ ਬੜੀ ਦੂਰੋਂ ਲਈਆਂ।
ਹੂੰ,
ਕੰਡਾ ਕੋਈ ਆਪਣੇ ਘਰੋਂ ਲੈ ਆਵੇ, ਤੋਲ ਤੋਲ ਕੇ ਦੁੱਧ ਭਾਜੀ ਗਾਵਾਂ ਦਾ ਖੜੇ। ਜੇ ਆਪਣੇ ਕੋਲ ਕੱਲ ਨੂੰ ਰਹਿ ਗਈਆਂ ਤੇ ਵੀਹ ਵੀਹ ਕਿਲੋ ਤੋਂ ਬਾਹਰ ਮਾਂ ਨੇ ਭਾਜੀ।
ਨਾ ਵੇਖ ਲਓ। ਹਾਂ, ਚਲੋ
ਉਹ ਵੇਖੋ ਜਰਸੀ ਗਾਂ ਵੇਖੋ ਹੁਣ ਟਾਈਮ ਵੀ ਹੋਇਆ ਹਜੇ ਭਾਜੀ ਸਾਰੇ ਤਿੰਨ ਵਜੇ ਆ, ਤਿੰਨ ਵਜੇ।
ਨਹੀਂ, ਉਹ ਦਿਖਾ ਦਿਓ ਫਿਰ ਇੱਕ। ਆ ਦੇ ਟਾਈਮ ਤਿੰਨ ਵਜੇ ਆ, ਹੈ ਤਿੰਨ ਵਜੇ ਬਿਲਕੁਲ। ਆ ਦੇਖੋ,
ਵੱਡੀਆਂ ਵੜਾਂ ਭਾਜੀ।
ਵੇਖੋ, ਇਹ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਮੇਰਾ ਵੀਰ।
ਭਾਜੀ ਵੇਖੋ, ਆਪਾਂ ਥੋੜਾ ਥੋੜਾ ਮੁਨਾਫਾ ਰੱਖ ਕੇ ਲਾਉਂਦੇ ਆ।
ਆ ਥੋੜਾ ਥੋੜਾ ਮਾਰਜਨ ਰੱਖ ਕੇ ਚਲੋ ਕਮਾਈ ਦਾ ਕਰਨੀ ਹੈ ਹਰੇਕ ਨੇ, ਕਿ ਨਹੀਂ ਜੀ?
ਚਲੋ ਕਰਨੀ ਤੇ ਹਰ ਇੱਕ ਨੇ ਆ, ਘਾਟੇ ਵਾਧੇ ਮਾਲ 'ਚ ਹੁੰਦੇ ਆ।
ਹਾਂਜੀ ਬਿਲਕੁਲ।
ਤੇ ਚਲੋ ਭਾਅ ਵੀ ਜਾਇਜ਼ ਵਾ, ਪਹਿਲਣ ਵੱਛੀ ਆ, ਕੀ ਇਹਨਾਂ ਦੇ ਭਾਜੀ ਮੁੱਲ ਵਾ ਜਾਇਜ਼ ਵਾ, ਸੈਂਤੀ ਉਨੱਤੀ ਹਜ਼ਾਰ ਅਖਰ ਅਸੀਂ ਲਿਆਂਦੀਆਂ ਨੇ।
ਨਹੀਂ ਨਹੀਂ, ਕੋਈ ਕੁਛ ਮੁੱਲ ਨਹੀਂ ਜੀ। ਨਹੀਂ ਨਹੀਂ, ਬਿਲਕੁਲ।
ਠੀਕ ਆ ਨਾ, ਬੜੀ ਮਿਹਨਤ ਕਰੀਦੀ ਆ। ਉਹ ਮੱਝ ਨੂੰ ਕੁੜੀ ਆ, ਦੂਜੀ ਕੱਟੀ ਆ, ਵੇਖੋ ਚੌਂਕੀ ਚੱਲੀ ਜੋ ਵੱਡੀ।
ਆ ਵੇਖ ਲਓ, ਇੱਥੋਂ ਪਤਾ ਨਾ ਸੀਲ ਬਣਾ ਕੇ।
ਉਹ ਮੈਂ ਫਿਰ ਇੱਧਰਲੀ ਚੌਂਕੀ ਆ, ਵੱਡੀ ਕੱਢੀ ਚੌਂਕੀ ਚੱਲੀ ਜੇ।
ਆ
ਤੇ ਇਦਾਂ ਹੀ ਆ ਭਾਜੀ, ਮਾਲ ਤੇ ਇੱਥੇ ਹੁਣ ਚੌਵੀ ਘੰਟੇ ਆਉਂਦਾ ਜਾਂਦਾ ਵਾ ਕਿ ਉਹ ਮੱਝਾਂ ਗਾਈਆਂ ਰਹਿੰਦੀਆਂ ਰਹਿੰਦੀਆਂ ਡੇਲੀ।
ਹਾਂ, ਬਿਲਕੁਲ ਜੀ।
ਤੇ ਆਪਣਾ ਪਿੰਡ ਹੈਗਾ ਵਾ ਧਵਾਣ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ। ਤੇ ਨਾਮ ਮੇਰਾ ਭਿੰਦਾ ਵਾ, ਵੀਰ ਸਾਰੇ ਜਾਣਦੇ। ਬੜੇ ਵੀਰ ਡੇ ਮੈਨੂੰ ਫੋਨ ਕਰਨ, ਵੀਡੀਓ ਨਹੀਂ ਆਈ ਕਿੰਨੇ ਦਿਨ। ਇੱਕ ਅਸੀਂ ਤੂੜੀ ਪਏ ਬਣਾਉਣੀ, ਪੰਜੀ ਛੱਬੀ ਟਰਾਲੀਆਂ ਇਹਨਾਂ ਨੂੰ ਲੱਗੇ ਰਹੇ ਚਾਰ ਪੰਜ ਦਿਨ। ਤੇ ਨੰਬਰ ਹੈਗਾ ਆਪਣਾ ਪਚਾਨਵੇਂ ਨੌਂ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌਂ ਚੌਵੀ ਤੇ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।